ਬਈ ਅੱਜ ਅਸੀਂ ਪਿੰਡ ਹੈ ਮਲੀਆਂ ਤੇ ਗਵਾਂਢ ਪਿੰਡ ਆ ਕੱਦਗਿੱਲ ਤੇ ਕੱਦਾਂ ਵਾਲਾ ਸਾਡਾ ਸੁਖਚੈਨ ਬਾਈ ਭਰਾ ਸਾਡਾ, ਨਾਲ ਸਾਡਾ ਕੀਰਤ ਹੋਟਲ ਦਾ ਮਾਲਕ ਹੈਪੀ ਬਾਈ ਬੈਠੇ ਭਰਾ ਤੇ ਸਰਵਣ ਸਮਾਂ ਕਬੂਤਰ ਪੱਧਰੀ ਭਲਵਾਨ ਜੀ, ਭਲਵਾਨ ਦਾ ਪੂਰਾ ਸਤਿਕਾਰ, ਪੂਰੀ ਸੇਵਾ ਚੱਲ ਰਹੀ ਹੈ। ਹਾਂ, ਐਨ ਗੱਲਾਂ ਟਿਕਾਣੇ ਆ। ਇਹ ਆਪਣਾ ਚਮਕੌਰ ਆ ਸਰਸੰਗੀਆ ਤੇ ਸੁਖਚੈਨ ਭਰਾ ਸਾਡਾ ਯਾਰਾਂ ਦਾ ਯਾਰ ਆ। ਤੇ ਅਸੀਂ ਮਿਸ ਕਰਦੇ ਹਾਂ ਵੀਰ ਰਾਜਵੀਰ ਜਵੰਦੇ ਨੂੰ। ਅਸੀਂ ਇਕੱਠੇ ਸੀ ਉਦੋਂ ਜਦੋਂ ਰਾਜਵੀਰ ਨੇ ਉਮਰਾ ਨੰਗਲ ਅਖਾੜਾ ਲਾਇਆ। ਸਾਡਾ ਬਹੁਤ ਸਤਿਕਾਰਯੋਗ ਵੀਰ ਅਮਰ ਰਾਜ ਉਮਰਾ ਨੰਗਲ ਅਮਰੀਕਾ ਤੋਂ, ਤੇ ਨਾਲ ਸਾਡਾ ਭਰਾ ਕੀਪਾ ਟਾਂਡਾ ਅਮਰੀਕਾ ਤੋਂ, ਸੁੱਖਾ ਖਡੂਰ ਸਾਹਿਬ ਵਾਲਾ ਸਾਡਾ ਵੀਰ ਸ਼ਿਕਾਰੀ ਕੁੱਤਿਆਂ ਦਾ ਸ਼ੌਕੀਨ ਆ ਭਰਾ ਸਾਡਾ, ਅਮਰੀਕਾ ਵਿੱਚ ਵੱਡੀਆਂ ਖੇਡਾਂ ਕਰਾਉਂਦਾ। ਇਹ ਬੈਠੇ ਸਾਰੇ ਭਰਾ ਤੇ ਮਹਿਫਲ ਲੱਗੀ ਆ ਐਂਡ ਗੱਲਬਾਤ ਭਰਾਵਾਂ ਦੀ। ਲੈ ਬਾਈ ਐਨ ਸਿਆ ਬੱਲੇ ਬੱਲੇ।